ਇੱਕ ਵਾਰੀ ਦੀ ਗੱਲ ਹੈ ਇੱਕ ਲੱਕੜਹਾਰਾ ਜੰਗਲ ਦੇ ਵਿੱਚ ਲੱਕੜੀਆਂ ਵੀਂਦਾ ਪਿਆ ਵੀਂਦੇ ਦਿਨ ਦੁਪਹਿਰ ਹੋ ਗਈ ਦੁਪਹਿਰ ਹੋ ਗਈ ਉਹਨੂੰ ਭੁੱਖ ਲੱਗੀ ਉਹਨੂੰ ਭੁੱਖ ਲੱਗੀ ਉਹ ਹੁਣ ਰੋਟੀ ਖਾਣੀ ਸੀ ਪਾਣੀ ਪੀਣਾ ਸੀ ਉਹਨਾਂ ਸਥਾਨ ਜੋ ਹੈ ਤਲਾਬਿਆਲਾ ਤੇ ਇੱਕ ਖੂਹ ਦੀ ਖੜ ਦੇ ਉੱਤੇ ਚਲਾ ਗਿਆ ਖੜ ਦੇ ਉੱਤੇ ਬੈਠ ਗਿਆ ਬੈਠ ਤੇ ਜਿਵੇਂ ਹੀ ਬੈਠਾ ਵੈਸੇ ਅੰਦਰੋਂ ਆਵਾਜ਼ ਆਈ ਇੱਕ ਜੀ ਆਦਮੀ ਜੀ ਆਤਮਾ ਦੀ ਪਵਲ ਆਇਆ ਇਹ ਤੋਂ ਆਦਮੀ ਕਹਿੰਦਾ ਉਹ ਪੜਿਆ ਲੋਕਾ ਮੈਨੂੰ ਖੂਹ ਚੋਂ ਬਾਹਰ ਕੱਢ। ਜਦੋਂ ਉਹ ਖੂਹ ਦੇ ਵਿੱਚ ਦੇਖਦਾ ਇੱਕ ਤਿੰਨ ਚੀਜ਼ਾਂ ਨੇ ਉੱਥੇ ਇੱਕ ਇਨਸਾਨ ਹੈ ਇੱਕ ਸ਼ੇਰ ਹੈ ਤੇ ਇੱਕ ਸੱਪ ਹੈ। ਔਰ ਉਸ ਖੜ ਦੇ ਵਿੱਚ ਤਿੰਨ ਹੀ ਖੜੇ ਨੇ ਇੱਕ ਦੂਸਰੇ ਨਾਲ ਦੇਖਦੇ ਨੇ ਪਰ ਤੇ ਉਹ ਜੋ ਹੈ ਆਦਮੀ ਨੂੰ ਉਹਨੇ ਆਪਣੀ ਬਗਲਾ ਹੀ ਸਤੂ ਉਹਨੇ ਥਲੇ ਜੰਕਾਈ ਖਾ ਖੂਹ ਦੇ ਵਿੱਚ ਸੁੱਕੇ ਪੂਚ ਤੇ ਉਹ ਬੰਦਾ ਜੋ ਹੈ ਉਹਨੂੰ ਫੜ ਕੇ ਬਾਹਰ ਆ ਗਿਆ। ਬਾਹਰ ਆ ਕੇ ਕਹਿੰਦਾ ਮੈਂ ਜਾਦੂ ਦਾ ਸੁਨਿਆਰਾ ਕਿ ਮੇਰਾ ਫਰਾਨੀ ਜਿਹੜਾ ਘਰ ਹੈ ਤੈਨੂੰ ਕਰੇ ਵੀ ਸੋਨੇ ਦਾ ਕੋ ਕੰਮ ਦੇਜਣਾ ਹੋਵੇ ਕੁਛ ਕਰਨਾ ਹੋਵੇ ਤਾਂ ਮੈਨੂੰ ਮਿਲ। ਤੇ ਇੰਨਾ ਕਹਿ ਕੇ ਉਹ ਚਲਾ ਗਿਆ। ਮੇਰੇ ਪਿੱਛੋਂ ਆਵਾਜ਼ ਆਈ। ਉਦੋਚੇ ਸ਼ੇਰ ਦੀ ਗਰਜਨ ਦੀ ਆਵਾਜ਼ ਆਈ ਗਰਜਨ ਤੋਂ ਆਇਆ। ਉਹਨੇ ਕਿਹਾ ਉਹ ਭੜਿਆ ਲੋਕਾ ਤੂੰ ਇੱਕ ਇਨਸਾਨ ਨੂੰ ਕੱਢ ਦਿੱਤਾ ਸਾਨੂੰ ਜਾਨਵਰਾਂ ਨੂੰ ਵੀ ਕੱਢ ਕੇ ਦੇ। ਮੈਂ ਵੀ ਸ਼ੇਰ ਹਾਂ ਜੰਗਲ ਦਾ ਜਿਹੜਾ ਰਾਜਾ ਹਾਂ ਮੈਨੂੰ ਵੀ ਕੱਢ ਕੇ ਦੇ। ਉਹ ਕਹਿੰਦਾ ਲੱਕੜਹਾਰਾ ਕਿ ਤੇਰੀ ਤੇ ਗਰਜ ਤੋਂ ਦੁਨੀਆਂ ਡਰਦੀ ਹੈ ਤੇ ਮੈਂ ਤੈਨੂੰ ਕਿਵੇਂ ਕਰ ਸਕਾਂ ਕਹਿੰਦਾ ਨਹੀਂ ਕੱਢ ਕੇ ਦੇਖ ਤੇ ਉਹਨੇ ਉਹਨੂੰ ਵੀ ਕੱਢਿਆ ਉਸੇ ਤਰ੍ਹਾਂ ਹੀ ਪੱਕ ਸੁੱਟ ਕੇ ਕੋਈ ਬਾਹਰ ਆ ਜਾ ਤਾਂ ਉਹਨੇ ਜਦੋਂ ਜਾਣ ਲੱਗਾ ਤੇ ਕਹਿਣ ਲੱਗਾ ਸਾਹਮਣੇ ਮੇਰੀ ਗੁਫਾ ਹੈ ਮੈਂ ਉਥੇ ਰਹਿਣਾ ਤੈਨੂੰ ਕੋਈ ਵੀ ਹੋਵੇ ਜਰੂਰਤ ਹੋਵੇ ਤਾਂ ਮੇਰੇ پاس ਗੁਫਾ ਚ ਆ ਜਾ ਸਮਾਯ ਉਹ ਵੀ ਚਲਾ ਗਿਆ ਅਖੀਰ ਰਹਿ ਗਿਆ ਸੱਪ ਦੇਵਤਾ ਸੱਪ ਦੇਵਤਾ ਕਹਿਣ ਲੱਗਾ اے ਭਰਿਆ ਲੋਕਾ ਤੂੰ ਸ਼ੇਰ ਨੂੰ ਵੀ ਕਰ ਦਿੰਦਾ ਹੈ ਅਦਮੀ ਨੂੰ ਵੀ ਕਰ ਦਿੱਤਾ ਹੈ ਤਾਂ ਮੈਨੂੰ ਵੀ ਕਰ ਦੇ ਇਥੋਂ ਮੈਂ ਇੱਥੇ ਕਿਉਂ ਰਹਿਣਾ ਪਿਆ ਤੇ ਉਹਨੇ ਜੋ ਹੈ ਕਿਾ ਤੇਰੇ ਤੇ ਇੱਕ ਰੱਸੀ ਦੇ ਤੌਰ ਤੇ ਸੁੱਕੀ ਹੋਈ ਇਦਾਂ ਦੀ ਉਹਨੂੰ ਲੋਕ ਡਰਦੇ ਨੇ ਤੇਰਾ ਦੇ ਨਾਮ ਬਹੁਤ ਖਤਰਨਾਕ ਹੈ ਸੱਪ ਦਾ ਕਿਹਾ ਨਹੀਂ ਇਸ ਤਰ੍ਹਾਂ ਨਹੀਂ ਵੜਦੇ ਅਸੀਂ ਜਿਸ ਤੇ ਹੁਕਮ ਹੋਏ ਉਹ ਤਾਂ ਹੀ ਵੜਨਾ ਤੇ ਤੂੰ ਜੋ ਹੈ ਸਾਨੂੰ ਵੀ ਕੱਢ ਕੇ ਦੇ ਉਹਨੇ ਬਾਗ ਸੁੱਕੀ ਸਾਫ ਬਾਗਰੇ ਰਹੀ ਬਾਹਰ ਸਾਪੋਂ ਬਾਹਰ ਆ ਗਿਆ ਜਦੋਂ ਬਾਹਰ ਆਇਆ ਜਾਣ ਲੱਗਾ ਜਾਣ ਤੋਂ ਪਹਿਲਾਂ ਕਹਿੰਦਾ ਹੈ ਤੇ ਇਹ ਦੇਵਤਾ ਤੂੰ ਮੇਰੇ ਵਾਸਤੇ ਦੇਵਤਾ ਹੈ ਜਿਹਨੇ ਮੇਰੀ ਜਾਨ ਬਚਾਈ ਏ ਪਰ ਇਹ ਕਹੇ ਜਦੋਂ ਤੇਰੇ ਤੇ ਬਹੁਤ ਘੋਰ ਦੁੱਖ ਹੋਵੇ ਸੰਕਟ ਹੋਵੇ ਤਕਲੀਫ ਹੋਵੇ ਜਦੋਂ ਤੇਰਾ ਕੋਈ ਸਾਥੀ ਨਾ ਹੋਵੇ ਉਸ ਸਮੇਂ ਮੈਨੂੰ ਯਾਦ ਕਰੀ ਮੈਂ ਤੇਰੀ ਮਦਦ ਕਰਾਂ ਮਨੇ ਕਹਾ ਠੀਕ ਉਹ ਵੀ ਚਲਾ ਗਿਆ ਲੋਪ ਹੋ ਗਿਆ ਕੰਮ ਕਰਦਿਆਂ ਕਰਦਿਆਂ ਲੱਕੜੀਆਂ ਬੀਨਦਿਆਂ ਬੀਨ ਗਿਆ ਉਹਨੂੰ ਜੋ ਹੈ ਰਾਤ ਪੈ ਗਈ ਉਹ ਜੰਗਲ ਵਿੱਚ ਉਹਨੇ ਰਾਤ ਕੱਟੀ ਕੱਟ ਕੇ ਸਵੇਰੇ ਉਹਨੂੰ ਭੁੱਖ ਲੱਗੀ ਤੇ ਉਹ ਜੋ ਹੈ ਲਾਗੇ ਹੀ ਛੇੜ ਦੀ ਗੁਫਾ ਦੇ ਵਿੱਚ ਪਹੁੰਚ ਗਿਆ। ਉਹ ਛੇੜ ਤੋਂ ਪੁੰਚਿਆ ਛੇੜ ਗੁਫਾ ਤੋਂ ਬਾਹਰ ਨਿਕਲਿਆ। ਉਹਨੇ ਉਹਦੇ ਪੈਰਾਂ ਨੂੰ ਮੱਥਾ ਟੇਕਿਆ। ਮਤਲਬ ਕਿ ਪਤਾ ਠੀਕ ਹੈ ਕਿ ਉਹਨੂੰ ਬਿਠਾਉਣ ਵਾਸਤੇ ਇਸ਼ਾਰਾ ਕਰਕੇ چلا ਗਿਆ। ਜੰਗਲ 'ਚ ਗਿਆ ਜਾ ਕੇ ਫਲ-ਫੂਟ ਤੋੜਿਆ। ਨਗਰੀ ਫਲ ਫੂਟ ਚਾਗ ਰਿਹਾ ਉਹਦੇ ਅੱਗੇ ਢੇਰੀ ਕਰ ਦਿੱਤੀ। ਉਹਨੇ ਭੁੱਖੇ ਨੂੰ ਖੁਆਇਆ। ਉਹਨੇ ਖਾਪੀ ਇਹ ਗੱਲ ਦੇ ਅੰਦਰ ਗੁਫਾ 'ਚ ਗਿਆ ਤੇ ਉਹਨੇ ਯੋਇ ਕੋ ਜੀਵਰਾਤ ਸੀ ਕਿਸੇ ਰਾਜੇ ਦੇ ਲੜਕੇ ਦੇ ਮਾਰਿਆਂ ਦੀਆਂ ਸ਼ਿਕਾਰ ਕਰਨ ਆਇਆ ਸੀ ਉਹ ਜੀ ਆਗੋ ਜੇ ਘੇਟੀ ਵਿਕਾ ਬੈਠਾ ਕੋਟੇ ਰੀਨਾਗੇਸਨ ਹਾਰਾ ਕੋ ਉਹ ਲੈ ਕੇ ਨਾ ਜੀਵਰਾਤ ਉਹ ਸੋਚਦਾ ਕਿ ਮੈਂ ਹੁਣ ਸੁਨਿਆਰੇ ਕੋ ਜਾਨਾ ਕਿਉਂਕਿ ਸੋਨੇ ਦਾ ਕੰਮ ਤੇ ਉਹ ਹੀ ਕਰਦਾ ਸੁਨਿਆਰੇ ਕੋਲ ਜੈਸੇ ਹੀ ਗਿਆ ਤਾਂ ਸੁਨਿਆਰਾ ਦੇਖ ਕੇ ਕਹਿਣ ਲਗਾ ਇਹ ਤਾਂ ਮਹਾਰਾਜੇ ਦੇ ਲੜਕੇ ਦੇ ਜੀਵਰਾਤ ਬਣਾਏ ਸੀ ਤੇ ਇਹਨੇ ਜੋਏ ਰਾਜੇ ਦੇ ਲੜਕੇ ਨੂੰ ਮਾਰ ਦਿੱਤਾ ਤੇ ਜੀਵਰਾਤ ਉੱਟ ਕੇ ਆ ਉਹ ਆਪਣਾ ਕੀਤਾ ਭੁੱਲ ਗਿਆ ਕਿ ਮੈਨੂੰ ਇਹਨੇ ਜਾਨ ਬਖਸ਼ੀ ਸੀ ਮੈਨੂੰ ਇਹਨੇ ਵਿਖੜਾਇਆ ਸੀ ਤੇ ਮੈਂ ਤੇ ਇਹ ਕਰਨ ਲਿਆਂ ਉਹਨੂੰ ਘਰ ਬਿਠਾ ਕੇ ਤੇ ਉਹ ਰਾਜੇ ਦੇ ਕੋਲ ਚਲਾ ਗਿਆ ਫਿਰ ਤੇਰੇ ਜ਼ੜਕੇ ਨੂੰ ਉਹਨੇ ਕਿਹਾ ਕੱਲ ਮੇਰਾ ਲड़का ਜੰਗਲ ਚੋਂ ਘਾਟ ਕਰਨ ਗਿਆ ਸੀ ਕਹਿੰਦਾ ਯਾ ਦੇਵਰਾ ਦੀ ਕੋਲ ਤੁਹਾਡੇ ਲੱਤੇ ਨੇ ਤੇ ਬੰਦਾ ਮੈਂ ਘਰ ਬਿਠਾ ਕੇ ਆਇਆ ਤੇ ਉਹਨੇ ਉਹਨੂੰ ਮਾਰ ਦਿੱਤਾ ਉਹ ਜੇਵਰਾ ਮੇਰੇ ਕੋਲ ਵਿਚਣ ਵਾਸਤੇ ਆਇਆ ਸੀ ਮਾਰਿਆ ਤੇ ਸ਼ੇਰ ਨਹੀਂ ਨਾ ਉਹਨੂੰ ਤੇ ਉਹ ਫਿਰ ਇੰਨੀ ਗੱਲ ਕਹਿ ਕੇ ਉਹਨੇ ਕਿਹਾ ਕਿ ਠੀਕ ਹੈ ਤੇ ਉਹ ਹੋਜ ਭੇਜੀ ਉਹਨੂੰ ਬਾਗਤ ਆਪੜਿਆ ਵਰਕੇ ਉਸ ਲੱਕੜਹਾਰੇ ਨੂੰ ਫਾਂਸੀ ਦਾ ਹੁਕਮ ਸੁਣਾਤਾ ਫਾਂਸੀ ਦਾ ਹੁਕਮ ਸੁਣਾਤਾ ਉਸ ਵੇਰੇ ਉਹਨੂੰ ਫਾਂਸੀ ਦੇਣੀ ਸੀ ਸਵੇਰੇ ਫਾਂਸੀ ਦੇਣੇ ਰਾਤ ਨੂੰ ਜੇਲ੍ਹ ਵਿੱਚ ਬੈਠਾ ਸੋਚਦਾ ਪਿਆ ਕਿ ਹੁਣ ਤਾਂ ਕੱਲ ਤੇ ਮੈਂ ਖਤਮ ਹੋ ਜਾਣਾ ਤੇ ਕਿਉਂ ਨਾ ਮੈਂ ਸਰਪ ਦੇਵਤਾ ਨੂੰ ਵੀ ਯਾਦ ਕਰਾਂ ਉਹ ਹੀ ਕਹਿੰਦਾ ਸੀ ਜਦ ਅੱਧ ਢੋਕ ਹੋ ਗਈ ਤਕਲੀਫ ਹੋਰ ਸਭ ਮੈਨੂੰ ਯਾਦ ਕਰੀ ਇਹ ਜਦੋਂ ਢੋਕ ਤਕਲੀਫ ਹੋਰ ਕੀ ਹੋ ਸਕਦੀ ਮੈਨੂੰ ਕਿ ਉਸ ਦਿਨ ਮੇਰੀ ਜਾਨ ਖਤਮ ਹੋ ਜਾਣੀ ਹੈ ਸਵਾਸ ਖਤਮ ਹੋ ਜਾਣੇ ਹੈ ਉਨੇ ਸਰਪਦੇਵਤਨ ਤੇ ਆਏ ਸਰਪਦੇਵਤਾਂ ਤੁਮੇਂ ਨਾ ਵੇਦਾ ਕੀਤਾ ਸੀ ਐਸਾ ਮੇਰੀ ਇਸ ਤੋਂ ਵੱਧ ਕੇ ਹੋਰ ਕੋਈ ਦੁੱਖ ਨਹੀਂ ਹੈ ਤੇ ਮੇਰੀ ਜਾਨ ਬਖਸ਼ਿਸ਼ ਤੂੰ ਹੈ ਤੇ ਮੈਨੇ ਬਚਾ ਇਨੀ ਇਨੀ ਗੱਲ ਅਰਦਵਿੰਦੀ ਕੇ ਅਧਿਆਇ ਸਰਪਦੇਵਤਾ ਸਾਹੇ ਹੋ ਗਿਆ ਉਹਨੇ ਕਿਹਾ ਹਾਂ ਦੱਸੋ ਉਹਨੇ ਕਿਹਾ ਆਹ ਕੰਮ ਨੇ ਕਿ ਮੇਰੀ ਫਾਂਸੀ ਹੈ ਉਹਨੇ ਕਿਹਾ ਠੀਕ ਹੈ ਮੈਂ ਹੁਣੇ ਇਜਾਦੀ ਦੀ ਗਾਣੀ ਨੂੰ ਜਾ ਕੇ ਦਸ ਦਿੰਨਾ ਔਰ ਉਹਦਾ ਜੋ ਹੈ ਵੇਸ ਸੇ ਜਿਹੜਾ ਜ਼ਹਿਰ ਹੈ ਨਾ ਮੇਰਾ ਉਹ ਕੋਈ ਵੀ ਮੰਤਰੀ ਕੋਈ ਦੁਆ ਕੋਈ ਕੁਝ ਨਹੀਂ ਉਹਨੂੰ ਖਤਮ ਕਰ ਸਕਦੇ ਸਿਫ ਉਹਦੋ ਹੀ ਖਤਮ ਹੋਏਗੀ ਜਦੋਂ ਉਹ ਡੌਂਡੀ ਪਟਾਏਗਾ ਕਹੇਗਾ ਕੋਈ ਇਹਦਾ ਇਲਾਜ ਕਰ ਸਕਦਾ ਉਸ ਵੇ ਤੂੰ ਕਹਿ ਦੇਣਾ ਕਿ ਮੈਂ ਇਲਾਜ ਕਰ ਸਕਦਾ ਤੇ ਜਾ ਕੇ ਸੇਓ ਦੇ ਆਪਣੇ ਆਪਣਾ ਹੱਥ ਜਿਹੜੇ ਸਿਰ ਤੇ ਰੱਖ ਦੇਣਾ ਤੇ ਮੇਰਾ ਜੀਅ ਖਤਮ ਹੋ ਜਾਏਗਾ ਤੇ ਰਾਣੀ ਠੀਕ ਹੋ ਜਾਏਗੀ ਤੇ ਇਹਨੂੰ ਜੋ ਹੈ फांसी ਤੋਂ ਬਚ ਜਾਏਗਾ ਰਾਣੀ ਕਹਿੰਦੀ ਠੀਕ ਸਮਝ ਗਿਆ ਸਰਪ ਨੇ ਜਾ ਕੇ ਰਾਣੀ ਨੂੰ ਕਿਹਾ ਅਸਰਤਾ ਤੇ ਕੋਈ ਵੈਦ ਕੋਈ ਕੁਛ ਸਾਰੇ ਜੋਰ ਲਾ ਹਟ ਪਰ ਉਹ ਨਾ ਯਾਰ ਉਤਰਿਆ ਪ੍ਰਾਣੀ ਉਸੇ ਤਰ੍ਹਾਂ ਹੀ ਜੋਸ਼ ਹੋ ਕੇ ਕਈ ਯਾਰ ਦੇ ਯਾਰ ਨਾਲ ਇੰਨਾ ਕਰਦਿਆਂ ਨੂੰ ਰਾਜੇ ਨੇ ਅਨਾਉਂਸ ਕਰਵਾਤਾ ਕੋਈ ਆਦਮੀ ਮੇਰੀ ਰਾਣੀ ਦਾ ਇਲਾਜ ਕਰ ਸਕਦਾ ਇਹ ਆਵਾਜ਼ ਉਸ ਕਾਦੀ ਦੇ ਵੀ ਲੱਕੜ ਆਦੇ ਵੀ ਕੰਨੀ ਪਾਇਰੀ ਉਹਨੇ ਜੇਲਰ ਨੂੰ ਕਿਹਾ ਕਿ ਮੈਂ ਇਹ ਇਲਾਜ ਕਰ ਸਕਦਾ ਕਿਉਂਕਿ ਜਿਵੇਂ ਉਸ ਸਰਪ ਦੇਵਤਾ ਪਰ ਦਸ ਗਿਆ ਸੀ ਉਸੇ ਤਰ੍ਹਾਂ ਉਸਨੇ ਕੀਤਾ ਉਨੇ ਜੋ ਹੈ ਜਾਨੂ ਰਾਜੇ ਨੂੰ ਦੁਇ ਤਸਿਆ ਰਾਜੇ ਨੇ ਜਾ ਕੇ ਉਹਨੂੰ ਹੁਕਮ ਦਿੱਤਾ ਕਿ ਉਹਨੂੰ ਛੱਡ ਦਿਓ ਉਹਨੂੰ ਲੰਝ ਲੈ ਗਏ ਜਾ ਕੇ ਉਹਨੇ ਜੈਸੇ ਹੀ ਰਾਣੀ ਦੇ ਸਿਰ ਤੇ ਹੱਥ ਰੱਖਿਆ ਉਹਦਾ ਜੈ ਸਾਰਾ ਉੱਤਰ ਗਿਆ ਇਹ ਦੇਖ ਕੇ ਕੌਤਕ ਰਾਜਾ ਬੜਾ ਹੈਰਾਨ ਹੋਇਆ ਇਹ ਕੀ ਖਾਣੀ ਹੈ ਕੋਈ ਦੁਆ ਨਹੀਂ ਦਿੱਤੀ ਕੋਈ ਕੁਝ ਨਹੀਂ ਦਿੱਤਾ ਮੰਤਰੀ ਨੇ ਕੋਈ ਮੰਤਰੀ ਨਹੀਂ ਸਿਰ ਤੇ ਹੱਥ ਰੱਖਿਆ ਤੇ ਜੈ ਨਾਟ ਗਿਆ ਫਿਰ ਉਸਨੇ ਜੋ ਹੈ ਮਨ ਚ ਰਾਜਾ ਸੀ ਮਨ ਚ ਸ਼ੰਕਾ ਹੋਈ ਤੇ ਸੁਣਾ ਪੁੱਛਿਆ ਕਿ ਕੀ ਕਹਾਣੀ ਦੀ ਹੈ ਜਿਸ ਸਮੇ ਉਸਨੇ ਸ਼ੰਕਾ ਮੰਨ ਕੇ ਉਤਾਰੀ ਤੇ ਉਹਨੂੰ ਪੁੱਛਣਾ ਚਾਹਿਆ ਉਸਨੇ ਦੱਸਿਆ ਤੇ ਫਿਰ ਰਾਜੇ ਨੇ ਵੀ ਪੁੱਛਿਆ ਉਸਤੇ ਕਿ ਤੂੰ ਮੇਰੇ ਦੱਤਕ ਨੂੰ ਮਾਰਿਆ ਕਹਿੰਦਾ ਨਹੀਂ ਮੈਂ ਤੁਹਾਨੂੰ ਸਾਰੀ ਕਹਾਣੀ ਦੱਸਣਾ ਫਿਰ ਉਸਨੇ ਉੱਪਰ ਤੋਂ ਲੈ ਕੇ ਥੱਲੇ ਤੱਕ ਸਾਰੀ ਕਹਾਣੀ ਦੱਸੀ ਇਸ ਤਰ੍ਹਾਂ ਕਿਸ ਤਰ੍ਹਾਂ ਉਹ ਜੰਗਲ ਚ ਗਿਆ ਇਸ ਤਰ੍ਹਾਂ ਲੱਕੜੀਆਂ ਦੀਆਂ ਇਸ ਤਰ੍ਹਾਂ ਉਹਨੇ ਜੰਗਲ ਫੂਜ ਚੋਂ ਘਾੜ ਵਿੱਚੋਂ ਇਤਨੇ ਜੀਵ ਕੱਢੇ ਔਰ ਜੋ ਹੈ ਉਹਨਾਂ ਦਾ ਫਿਰ ਉਹਨਾਂ ਨੇ ਮੈਨੂੰ ਇਸ ਤਰ੍ਹਾਂ ਦਾ ਛੇੜ ਦੇ ਕੋਈ ਆ ਮੈਂ ਪਹਿਲੇ ਛੇੜ ਲੈ ਮੈਨੂੰ ਇਹ ਜਿਵਰਾਤ ਦਿੱਤੇ ਹੈ ਤੇ ਉਹਦੇ ਬਾਅਦ ਮਸਲਿਆਰੇ ਕੋਲ ਗਿਆ ਸੁਲਿਆਰੇ ਨੇ ਇਸ ਤਰ੍ਹਾਂ ਕੀਤਾ ਫਿਰ ਮੈਂ ਜਿਉਂ ਫੌਸੀ ਮੈਨੂੰ ਹੋਣ ਲੱਗੀ ਫਿਰ ਮੈਂ ਸਰਬ ਦੇਵਤਾ ਦੀ ਯਾਤਰੀਸਤਾ ਫਿਰ ਉਹ ਹਾਜ਼ਰਾ ਉਹਨੇ ਆ ਕੇ ਸਰਬਾਸਤ ਕੀਤਾ ਉਹਨੇ ਮੈਨੂੰ ਅਰਾਜ ਦੱਸਿਆ ਕਿ ਰਾਣੀ ਦੇ ਸਿਰ ਤੇ ਉੱਤੇ ਜਾ ਕੇ ਆਸਰਾ ਤੇ ਉਸੇ ਸਮੇਂ ਤੇ ਰਾਜੇ ਨੇ ਕਹਿਤਾ ਓਹੋ ਜੀਵਨ ਤੇ ਤਾਂ ਜੋ ਹੈ ਉਤਾਰ ਕੀਤਾ ਜੀਵਨ ਨੇ ਆਪਣਾ ਕਰਜ਼ਾ ਉਤਾਰਿਆ ਪਰ ਆਦਮੀ ਉਸ ਸੁਨਿਆਰੇ ਨੇ ਇਨਸਾਨ ਨੇ ਇੱਕ ਕੀਤੇ ਨੂੰ ਭੁੱਲ ਗਿਆ ਔਰ ਅਕਿਰਤਗਾਨਾ ਉਹਨੂੰ ਪੜ ਕੇ ਲਿਖਾ ਇਹਦੀ ਜਗ੍ਹਾ ਫਾਂਸੀ ਉਹਨੂੰ ਦਿਓ ਫਿਰ ਉਸ ਸੁਨਿਆਰੇ ਨੂੰ ਫਾਂਸੀ ਦਿੱਤੀ ਗਈ ਔਰ ਉਹਨੂੰ ਜੋ ਹੈ ਉਹ ਤੇ ਮੰਤਰੀ ਬਣਾ ਦੇ ਉਹ ਹੈ ਰਾਜਦੂਤ ਅਸਲ ਤੇਦਾ ਸੱਟਾ ਕੀ ਨਿਕਲਦਾ ਸੱਟਾ ਜੀ ਅਕਿਰਤਗਾਨਾ ਆਦਮੀ ਅਕਿਰਤਗਾਨ ਕੀਤੇ ਨੂੰ ਭੁੱਲ ਗਿਆ ਸੱਟਾ ਹੀ ਨਿਕਲਿਆ ਕੀਤੇ ਨੂੰ ਅਕਿਰਤਗਾਨ ਦਾ ਮਤਲਬ ਹੀ ਹੈ ਕੀਤੇ ਨੂੰ ਭੁੱਲ ਜਾਣਾ ਦੂਜਿਆਂ ਦੇ ਆਸਾਨ ਕਿਰਤ ਕਰਨ ਉਹਨਾਂ ਨੇ ਯਾਦ ਰੱਖਿਆ ਹਨ ਜਾਨਵਰ ਜਾਨਵਰ ਨਹੀਂ ਕਿਰਤ ਕਰਨ ਹਾਂਜੀ ਜਾਨਵਰ ਕੋਈ ਵੀ ਕਿਰਤ ਨਹੀਂ ਅਨਸਾਨ ਕਿਰਤ ਕਰਨ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ